ਜੇ ਸਾਡੀਆਂ ਸਿੱਖ ਸੰਸਥਾਵਾਂ ਸਹੀ ਕੰਮ ਕਰਦੀਆਂ ਹੁੰਦੀਆਂ ਤਾਂ ਸ਼ਾਇਦ ਮੈਂ ਵੀ ਅੱਜ ਨੂੰ ਸਿੱਖ ਹੀ ਹੁੰਦਾ।
ਇਸ ਤਰ੍ਹਾਂ ਦਾ ਮੈਂ ਇਹ ਪਹਿਲਾ ਵੀਡੀਓ ਨਹੀਂ ਦੇਖਿਆ ਗਾ, ਬਹੁਤ ਵੀਡੀਓ ਮੈਂ ਦੇਖੇ ਆ। ਜਿਸ ਤਰ੍ਹਾਂ ਇਹ ਮੁੰਡਾ ਕਹਿੰਦਾ ਗਾ ਕਿ ਜੇ ਸਾਡੀਆਂ ਸਿੱਖ ਸੰਸਥਾਵਾਂ ਵਧੀਆ ਕੰਮ ਕਰਦੀਆਂ ਹੋਣ, ਢੰਗ ਨਾਲ ਕੰਮ ਕਰਦੀਆਂ ਹੋਣ, ਤਾਂ ਮੈਂ ਵੀ ਸਿੱਖ ਹੁੰਦਾ। ਠੀਕ ਹੈ, ਇਹਦੀ ਵੀਡੀਓ ਦੇ ਵਿੱਚ ਬਹੁਤ ਡੂੰਘਾ ਮੈਸੇਜ ਆ। ਅੱਜ ਕੱਲ੍ਹ ਇੰਨਾ ਕੁ ਕੋਈ ਬੋਲਣ ਦੀ ਹਿੰਮਤ ਨਹੀਂ ਕਰਦਾ ਗਾ, ਕਿਉਂਕਿ ਪਤਾ ਕੀ ਹੈ, ਜ਼ੋਰ ਚੱਲਦਾ ਹੁੰਦਾ ਗਰੀਬ ਤੇ, ਇਕੱਲੇ ਤੇ, ਮਾੜੇ ਤੇ, ਕਮਜ਼ੋਰ ਤੇ। ਠੀਕ ਹੈ ਜੀ, ਇਹੀ ਗੱਲ ਕੋਈ ਜਿਸ ਤਰ੍ਹਾਂ ਇਹ ਮੁੰਡਾ ਮੈਨੂੰ ਪਤਾ ਬਾਹਰ ਆ, ਇਹ ਵੀ ਕਾਫੀ ਵੀਡੀਓ ਬਣਾਉਂਦਾ ਗਾ, ਤਾਂ ਇਹਨੇ ਬੋਲ ਦਿੱਤਾ। ਜੇ ਕੋਈ ਹੋਰ ਬੰਦਾ ਇਹਦੀ ਥਾਂ ਇਹ ਗੱਲ ਬੋਲਿਆ ਹੁੰਦਾ, ਚੱਕ ਲੈਣਾ ਸੀ ਘਰੋਂ, ਤੇਰੀ ਹਿੰਮਤ ਕਿਵੇਂ ਹੋਈ ਬੋਲਣ ਦੀ। ਉਹ ਕਹਿ ਕੀ ਰਿਹਾ ਗਾ ਬਈ ਈਸਾਈਆਂ ਨੇ ਆਪਣੇ ਸਕੂਲ, ਆਪਣੇ ਹਸਪੀਟਲ, ਜਿੱਥੇ ਉਹਨਾਂ ਦੇ ਬੰਦੇ ਹੀ ਕੰਮ ਕਰਦੇ ਆ। ਦੇਖੋ ਇਹ ਚੀਜ਼ ਦੇ ਵਿੱਚ ਜਦੋਂ ਹੁਣ ਉਹ ਕਹਿੰਦਾ ਵੀ ਜੇ ਹੁਣ ਸਿੱਖਾਂ ਦੇ ਸਪੈਸ਼ਲ ਸਕੂਲ ਹੁੰਦੇ, ਸਪੈਸ਼ਲ ਹਸਪੀਟਲ ਹੁੰਦੇ ਹਨਾ, ਤਾਂ ਉੱਥੇ ਉਹੀ ਬੰਦੇ ਕੰਮ ਕਰਦੇ ਹੁੰਦੇ, ਨਾਲੇ ਤਾਂ ਨੌਕਰੀ ਦੀ ਸਮੱਸਿਆ ਖਤਮ ਹੋ ਜਾਣੀ ਸੀਗੀ, ਠੀਕ ਹੈ, ਨਾਲੇ ਆਪਸ ਦੇ ਵਿੱਚ ਪਿਆਰ ਬਹੁਤ ਹੁੰਦਾ ਗਾ, ਠੀਕ ਹੈ, ਮਤਲਬ ਕਿ ਇੱਕ ਦੂਜੇ ਨਾਲ ਕੋਈ ਉਹ ਰੱਖਦੇ ਨਹੀਂ ਉਹੋ ਜਿਹੀ ਭਾਵਨਾ। ਤੇ ਜਿੰਨਾ ਜ਼ੋਰ ਉਹ ਕਹਿੰਦਾ ਵੀ ਅਸੀਂ ਹੋਰ ਕੰਮਾਂ 'ਤੇ ਦਿੱਤਾ ਹਨਾ, ਵੀ ਜਿਵੇਂ ਉਹ ਪੱਤਰਕਾਰ ਨੇ ਕਹਿ ਤਾ ਬ੍ਰੈਡ ਪਕੌੜਿਆਂ ਤੇ, ਵੀ ਇੰਨਾ ਪੈਸਾ ਹੁਣ ਨੂੰ ਤਾਂ ਕੀ ਦਾ ਕੀ ਹੋ ਜਾਣਾ ਸੀਗਾ, ਵੀ ਉਹ ਹੋਰਾਂ ਲੋਕਾਂ ਨੂੰ ਖਵਾ ਦਿੰਦੇ ਆਪਾਂ, ਖਵਾ ਕੇ ਵੀ ਉਹ ਲੋਕ ਰੱਖਦੇ ਫਿਰ ਵੀ ਈਰਖਾ ਹੀ ਆ, ਖੁੰਦਕ ਹੀ, ਜਿਵੇਂ ਮੁੰਡਾ ਕਹਿੰਦਾ ਗੱਲ ਬਿਲਕੁਲ ਸਹੀ ਹੈ, ਇਹ ਰੱਖਦੇ। ਹੁਣ ਵੀ ਤੁਸੀਂ ਦੇਖ ਲਓ, ਹੁਣ ਜਿੰਨਾ ਵੀ ਕੁਛ ਹੋਈ ਜਾ ਰਿਹਾ ਹੈਗਾ, ਇਦੋਂ ਮੁੜ ਕੇ ਮਾੜੀ ਜਿਹੀ ਕੋਈ ਗੱਲ ਹੋ ਗਈ, ਜਿਸ ਤਰ੍ਹਾਂ ਮਾੜੀ ਜਿਹੀ ਗੱਲ ਮੰਨ ਲਓ ਭਾਵੇਂ ਕਿਸੇ ਬਾਰਡਰ 'ਤੇ ਕੋਈ ਮਾੜੀ ਮੋਟੀ ਗੱਲ ਹੋ ਗਈ ਹੈ ਨਾ, ਕੋਈ ਬੰਦਾ ਨਸ਼ੇ ਦੇ ਪੈਕਟ ਨਾਲ ਇੱਧਰ ਉੱਧਰ ਪਕੜਿਆ ਗਿਆ, ਜੇ ਕਿਤੇ ਉਹਦੇ ਸਿਰ 'ਤੇ ਪੱਗ ਹੋਈ ਤਾਂ ਕੀ ਹੁੰਦਾ ਗਾ, ਪੂਰਾ ਦੇਸ਼ ਮਿਲ ਕੇ ਇਹ ਜਿਹੜੇ ਭਗਤ ਲਾਣਾ ਗਾ ਕਹਿਣ ਲੱਗ ਜਾਂਦਾ ਸਾਰਾ ਦੇ ਇਹ ਇਹ ਪਾਕਿਸਤਾਨੀ ਆ, ਇਹ ਗੱਦਾਰ ਆ, ਇਹ ਫਲਾਨਾ, ਇਹ ਢਮਕਾਨਾ। ਉਦੋਂ ਤੁਹਾਡੇ ਸਾਰੇ ਕਰਮ ਕੀਤੇ ਉਹਨਾਂ ਨੇ ਭੁੱਲ ਜਾਣੇ ਆ। ਤੁਸੀਂ ਜਿੰਨਾ ਮਰਜ਼ੀ ਇਹਨਾਂ ਨੂੰ ਖਵਾ ਲਓ, ਇਹ ਕਿਸੇ ਦੇ ਮਿੱਤ ਨਹੀਂ ਮੰਨਦੇ। ਗੱਲ ਕੀ ਉਹ ਮੁੰਡਾ ਕਹਿ ਰਿਹਾ, ਜੇ ਆਪਸ ਦੇ ਵਿੱਚ ਤੁਸੀਂ ਹਰ ਇੱਕ ਪਿੰਡ ਦਾ ਆਪਣਾ ਸਕੂਲ ਹੋਵੇ, ਆਪਣਾ ਹਸਪੀਟਲ ਹੋਵੇ, ਇਹ ਕੋਈ ਬਾਹਲੇ ਵੱਡੇ ਖਰਚੇ ਵਾਲੀ ਗੱਲ ਨਹੀਂ ਹੈ। ਜਿਸ ਤਰ੍ਹਾਂ ਤੁਸੀਂ ਦੇਖੋ ਖਾਲਸਾ ਐਡ ਕਿੰਨੀ ਦੂਰ ਤੱਕ ਜਾਂਦੀ ਆ, ਉਹ ਕਿਤੇ ਥੋੜ੍ਹੇ ਖਰਚ ਦਾ ਕੰਮ ਹੁੰਦਾ। ਇੱਕ ਸਕੂਲ ਦੇ ਵਿੱਚ, ਸੌਰੀ, ਇੱਕ ਪਿੰਡ ਦੇ ਵਿੱਚ ਕਿੱਡੇ ਕੁ ਸਕੂਲ ਦੀ ਲੋੜ ਆ, ਕਿੱਡੇ ਇੱਕ ਕਲੀਨਿਕ ਨਾਲ ਕੰਮ ਚੱਲ ਜੂ ਚਾਰ ਕਮਰਿਆਂ ਦੇ ਨਾਲ। ਜੇ ਚੀਜ਼ ਤੇ ਐਕਸ਼ਨ ਕੀਤਾ ਜਾਵੇ, ਜੇ ਤੁਸੀਂ ਸਹਿਮਤ ਹੈ ਚੀਜ਼ ਦੇ ਨਾਲ ਨਾ, ਇਹ ਵੀਡੀਓ ਨੂੰ ਸ਼ੇਅਰ ਕਰੋ, ਹਰ ਇੱਕ ਬੰਦੇ ਤੱਕ ਇਹ ਵੀਡੀਓ ਪਹੁੰਚੇ, ਇਹ ਸਵਾਲ ਕੀਤਾ ਜਾਵੇ ਕਿ ਇਹ ਚੀਜ਼ ਹੁਣ ਤੱਕ ਕਿਉਂ ਨਹੀਂ ਹੋ ਪਾਈ। ਜੇ ਤੁਸੀਂ ਸਹਿਮਤ ਆ ਤਾਂ ਬਾਈ ਬਣ ਕੇ ਸ਼ੇਅਰ ਜ਼ਰੂਰ ਕਰਿਓ। ਜੇ ਵੀਡੀਓ ਫੈਲੂਗੀ ਤਾਂ ਹੀ ਇਹ ਗੱਲ ਤੇ ਚਰਚਾ ਹੋਊਗੀ। ਠੀਕ ਹੈ ਜੀ, ਆਪਾਂ ਮਿਲਦਾ ਨੈਕਸਟ ਵੀਡੀਓ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.